ਤੇ ਇਹਦਾ ਕਾਰਡ ਬਦਲ ਦਿੰਦਾ। ਉਹ ਤਾਂ ਇਹਦੀ ਮੁੰਡੇ ਦੀ ਚਲੋ ਬਾਅਦ 'ਚ ਇਹਨੂੰ ਪਤਾ ਲੱਗ ਗਿਆ ਵੀ ਮੇਰਾ ਕਾਰਡ ਇਹ ਨਹੀਂ ਹੈ, ਇਹ ਆ ਗਿਆ। ਇਹਦੀ ਪਹਿਚਾਣ ਕਰੋ, ਦੇਖੋ ਕੌਣ ਹੈ ਇਹ, ਚੰਗੀ ਪੈਂਟ ਸ਼ਰਟ ਪਾਈ ਹੈ। ਕਹਿੰਦਾ ਮੈਂ ਤਾਂ ਇਤਬਾਰ ਕਰ ਲਿਆ ਵੀ ਚੱਲ ਸਿਆਣਾ ਜਿਹਾ ਲੱਗਦਾ ਦੇਖ ਕੇ। ਦੇਖੋ, ਇਹਨੇ ਪਹਿਲਾਂ ਕਾਰਡ ਨੋਟ ਕੀਤਾ, ਇਹਦੇ ਕੋਲ ਕਿਹੜਾ ਦੇਖ ਕੇ ਤੇ ਆਪਣੇ ਕਾਰਡ ਕੱਢੂਗਾ ਸਾਰੇ ਵੀ ਕਿੰਨੇ ਕਾਰਡ 'ਚ ਕੀ ਫਿਰਦਾ। ਇਹਦੇ 'ਚ ਉਹਨੇ ਸੇਮ ਬੈਂਕ ਦਾ ਨਾਲ ਮਿਲਦਾ ਜੁਲਦਾ ਕਾਰਡ ਬਾਹਰ ਰੱਖ ਕਰ ਲਿਆ ਆਪਣੇ ਹੱਥ ਦੇ ਵਿੱਚ, ਬਾਕੀ ਕਾਰਡ ਆਪਣੀ ਪੈਂਟ ਦੇ ਵਿੱਚ ਦੁਬਾਰਾ ਪਾ ਲਏ। ਧੱਕੇ ਨਾਲ ਹੀ ਹੈਲਪ ਕਰਨੀ ਸ਼ੁਰੂ ਕਰਤੀ ਹੈ। ਪਿੰਨ ਵੀ ਨੋਟ ਕਰ ਲੂਗਾ ਉਹ। ਇਹ ਤਾਂ ਇਹਦੇ ਮੁੰਡੇ ਦੀ ਬਚਤ ਰਹਿ ਗਈ, ਕਾਰਡ ਦੇ ਹੱਥ ਆ ਗਿਆ ਦੁਬਾਰਾ, ਨਹੀਂ ਤਾਂ ਨੁਕਸਾਨ ਹੋਣਾ ਜਾਣਾ ਸੀ। ਦੇਖੋ, ਇਹ ਧੱਕੇ ਨਾਲ ਹੀ ਹੈਲਪ ਕਰਦਾ, ਉਹਦਾ ਪਿੰਨ ਵੀ ਨੋਟ ਕਰ ਰਿਹਾ। ਦੇਖੋ, ਤੁਸੀਂ ਧਿਆਨ ਰੱਖੋ, ਇਹਦਾ ਕਾਰਡ ਬਦਲ ਗਿਆ। ਇੱਕ ਵਾਰ ਇਹਨੇ ਕਾਰਡ ਫੜਾ ਦਿੱਤਾ ਵਾਪਸ, ਦੂਜੀ ਵਾਰ ਕਾਰਡ ਫੇਰ ਫੜੂਗਾ। ਆਹ ਦੇਖੋ, ਦੇਖੋ, ਦੂਜੀ ਵਾਰ ਕਾਰਡ ਫੇਰ ਫੜ ਲਿਆ। ਇਹ ਬਾਹਰ ਕਾਰ ਸਟਾਰਟ ਖੜਾ ਕੇ ਆਇਆ, ਇਹਦਾ ਨਾਲ ਦਾ ਇੱਕ ਬੰਦਾ ਕਾਰ ਦੇ ਵਿੱਚ ਬੈਠਾ ਹੈ। ਜਦੋਂ ਭੱਜਦੇ ਇੱਥੋਂ, ਇਹ ਭੱਜੇ ਵੀ ਮਗਰ ਇਹਦੇ ਨਾਲ ਦੇ ਮੁੰਡਾ ਹੋਰ ਸੀ ਰਾਜਵਿੰਦਰ ਦੇ ਵਰਕਰ। ਗੱਡੀ ਸਟਾਰਟ ਸੀਗੀ, ਨਿਕਲ ਗਏ ਇਹ। ਇੱਥੇ ਦੇਖੋ, ਉਹ ਬਦਲ ਲਿਆ ਨੇ ਕਾਰਡ, ਬਦਲ ਲਿਆ। ਹੁਣ ਇਹਨੂੰ ਇਹ ਆਪਣੇ ਵਾਲਾ ਕਾਰਡ ਫੜਾ ਦੂ, ਰਾਜਵਿੰਦਰ ਵਾਲਾ ਰੱਖ ਲਿਆ ਨੇ। ਇਹ ਆਪਦਾ ਕਾਰਡ ਫੜਾਤਾ ਇੱਕ ਨਾਲ ਮਿਲਦਾ ਜੁਲਦਾ। ਇਹ ਠੱਗੀ ਦਾ ਤਰੀਕਾ ਹੈ ਇਹਨਾਂ ਦਾ। ਉਹ ਬੰਦੇ ਦਾ ਧਿਆਨ ਹੁੰਦਾ ਵੀ ਚੱਲ ਆਪਾਂ ਪੈਸੇ ਕਢਾਏ ਆ, ਪੈਸਿਆਂ ਵੱਲ ਉਹ, ਲੇਕਿਨ ਉਹਦੀ ਮੁੰਡੇ ਦੀ ਹੁਸ਼ਿਆਰੀ ਹੈ ਵੀ ਉਹ ਪੈਸੇ ਗਿਣਦਾ ਵੀ ਹੈ ਤੇ ਨਾਲ ATM ਕਣੀ ਵੀ ਨਿਗਾਹ ਮਾਰਦਾ ਵੀ ਮੇਰੇ ਹੀ ATM ਹੈ ਮੇਰੇ ਕਾਰਡ ਇਹ। ਫਿਰ ਇਹਨੂੰ ਜਦੋਂ ਪਤਾ ਲੱਗਦਾ ਮੇਰਾ ਪਤਾ ਲੱਗ ਗਿਆ, ਫਿਰ ਭੱਜਣ ਦੀ ਕਰਦਾ, ਉਹ ਫੜਨ ਦੀ ਕੋਸ਼ਿਸ਼ ਕਰਦਾ, ਲੇਕਿਨ ਉਹ ਕਹਿੰਦਾ ਮੇਰੇ ਹੱਥ 'ਚ ਇੱਕ 'ਚ ਪੈਸੇ ਸੀਗੇ, ਇਸ ਕਰਕੇ ਮੈਨੂੰ ਫੜ ਨਹੀਂ ਸਕਿਆ। ਬਾਹਰ ਵੀ ਇਹਦੇ ਮਗਰ ਭੱਜੇ, ਗੱਡੀ ਸਟਾਰਟ ਖੜੀ ਆ। ਦੇਖੋ, ਉਹਨੇ ਕਾਰਡ ਤੇ ਨਿਗਾਹ ਮਾਰੀ, ਹਰੇ ਕਾਰਡ ਤੱਕ ਨਾ। ਇਹ ਤੋਂ ਕਾਰਡ ਰਾਜਵਿੰਦਰ ਨੇ ਖੋਹਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਮੇਰਾ ਕਾਰਡ, ਸੌਰੀ ਸੌਰੀ ਕਹਿ ਕੇ ਕਹਿੰਦਾ ਇੱਕ ਵਾਰੀ ਕਹਿੰਦਾ ਬਾਈ ਗਲਤੀ ਹੋ ਗਈ, ਤੁਰਨ ਲੱਗਿਆ ਉਹਦੀ, ਇਹਨੇ ਬਾਂਹ ਫੜ ਲਈ ਤੇ ਛਡਾ ਕੇ ਭੱਜ ਗਿਆ। ਦੇ ਮਗਰ ਵੀ ਭੱਜੇ, ਮੂਹਰੇ ਕਾਰ।